ਜੀ, ਉਹ ਮਿਸ ਕਾਲ ਵਾਲਾ ਗਾਣਾ ਵਿਚਾਲੇ ਹੀ ਰਹਿ ਗਿਆ ਸੀ ਆਪਣਾ, ਗਾਇਆ ਨਹੀਂ ਸੀ। ਗਾਉਣ ਲੱਗੇ ਵੀ ਸਾਰੇ ਟੱਬਰ ਕੋਲੇ ਮੋਬਾਈਲ। ਮੈਂ ਦੱਸ ਕੇ ਹਟਿਆ ਸੀ ਪਹਿਲਾਂ ਵੀ ਗਾਉਂਦਿਆਂ ਦੀਆਂ ਸਿੱਠਣੀਆਂ ਤੇ ਲੜਦਿਆਂ ਦੀਆਂ ਗਾਲਾਂ, ਮੀਆਂ ਬੀਬੀ ਦਾ ਝਗੜਾ। ਬਾਕੀ ਤੋਂ ਸਾਰੀ ਗੱਲ ਦੱਸੀ ਹੈ ਵੀ ਮੋਬਾਈਲ ਤੋਂ ਆਪਸ ਵਿੱਚ ਦੀ, ਬਾਪੂ ਦੇ ਮੋਬਾਈਲ ਤੋਂ ਝਗੜਾ ਪਿਆ ਮੀਆਂ ਬੀਬੀ ਦਾ। ਸੁਣਨਾ ਜਰਾ ਕੀ ਹੈ ਹਾਜ਼ਰ।
ਮੇਰੇ ਸਹੁਰਾ ਸਾਹਿਬ ਦੀ ਸੁਣਾਵਾਂ ਤੈਨੂੰ ਗੱਲ, ਬਾਪੂ ਦੇ ਮੋਬਾਈਲੋਂ ਪੈ ਕੇ ਫੋਨ ਕੀਤਾ ਕੱਲ।
ਖੈਰ ਸੁੱਖ ਸੀ।
ਮੇਰੇ ਸਹੁਰਾ ਸਾਹਿਬ ਦੀ ਸੁਣਾਵਾਂ ਤੈਨੂੰ ਗੱਲ, ਬਾਪੂ ਦੇ ਮੋਬਾਈਲੋਂ ਪੈ ਕੇ ਫੋਨ ਕੀਤਾ ਕੱਲ। ਲੱਗਦਾ ਨੰਬਰ ਉਹਨੇ ਸੇਵ ਕਰ ਲਿਆ, ਲੱਗਦਾ ਨੰਬਰ ਉਹਨੇ ਸੇਵ ਕਰ ਲਿਆ, ਉਦੋਂ ਦਾ ਹੀ ਤੈਨੂੰ ਮੈਨੂੰ ਚਾਰਦਾ ਰਹਿੰਦਾ। ਬਾਪੂ ਤੇਰਾ ਹਵੇ ਸਹੁਰਾ ਮੇਰਾ, ਬੁੜਾ ਤੇਰਾ ਮੱਖਣਾ ਸ਼ਰਾਰਤੀ ਬੜਾ ਵੀ, ਮੇਰੀ ਬੇਬੇ ਦਾ ਹੀ ਮਿਸ ਕਾਲਾਂ। ਬਾਪੂ ਤੇਰਾ ਮੱਖਣਾ ਸ਼ਰਾਰਤੀ ਬੜਾ ਵੀ, ਮੇਰੀ ਬੇਬੇ ਦਾ ਹੀ ਮਿਸ ਕਾਲਾਂ ਮਾਰਦਾ ਰਹਿੰਦਾ।
ਉਹ ਨਵਾਂ ਨਵਾਂ ਲਿਆਂਦਾ ਸਾਡੇ ਬਾਪੂ ਨੇ ਮੋਬਾਈਲ,
ਫਿਰ
ਤੇ ਗਲਤੀ ਦੇ ਨਾਲ ਕਿਤੇ ਹੋ ਗਿਆ ਹੋਣਾ ਡਾਇਲ। ਨੀ ਨਵਾਂ ਨਵਾਂ ਲਿਆਂਦਾ ਸਾਡੇ ਬਾਪੂ ਨੇ ਮੋਬਾਈਲ, ਤੇ ਗਲਤੀ ਦੇ ਨਾਲ ਕਿਤੇ ਹੋ ਗਿਆ ਹੋਣਾ ਡਾਇਲ। ਕੀ ਪੈਡ ਵੀ ਹੈ ਨਿੱਕਾ ਜਿਹਾ ਫੋਨ ਦਾ, ਕੀ ਪੈਡ ਵੀ ਹੈ ਛੋਟਾ ਜਿਹਾ ਫੋਨ ਦਾ, ਅੱਖਾਂ ਤੋਂ ਵੀ ਬਾਪੂ ਜੀ ਨੂੰ ਘੱਟ ਦਿਸਦਾ ਨਹੀਂ। ਤੇਰੀ ਬੇਬੇ ਦੇ, ਮੇਰੀ ਸੱਸ ਦੇ, ਤੇਰੀ ਬੇਬੇ ਦੇ ਮੋਬਾਈਲ ਉੱਤੇ ਵੱਜ ਗਈ ਹੋ ਰਿੰਗ ਕਿਤੇ ਬਾਪੂ ਜੀ ਮੋਬਾਈਲ ਵਾਲਾ, ਬੁੜਾ ਤੇ ਮੋਬਾਈਲ ਵਾਲਾ ਵੱਲ ਸਿੱਖਦਾ। ਤੇਰੀ ਬੇਬੇ ਦੇ ਮੋਬਾਈਲ ਉੱਤੇ ਵੱਜ ਗਈ ਹੋ ਰਿੰਗ, ਬਾਪੂ ਜੀ ਮੋਬਾਈਲ ਦੀ ਤਾਂ ਜਾਂਚ ਸਿੱਖਦਾ।
ਚਿੱਪ ਚੱਕਵੇਂ ਜੇ ਗੀਤਾਂ ਨਾਲ ਭਰਾਈ ਫਿਰਦਾ, ਫੋਟੋ ਮਾਦਰੀ ਦੀ ਸੇਵਰ ਤੇ ਲਾਈ ਫਿਰਦਾ।
ਕੁੱਟ ਖਾਏਂਗੇ, ਏਡੇ ਏਡੇ ਵੱਡੇ ਇਲਜ਼ਾਮ ਲਾਈ ਜਾਨੀ ਬਾਪੂ ਤੇ।
ਕਿਹੜਾ ਇਲਜ਼ਾਮ?
ਓਏ ਤੂੰ ਸੁੱਖਿਆ ਬਾਪੂ ਨੂੰ ਬਦਨਾਮ ਕਰੀ ਜਾਨੀ। ਕੀ ਆਖੀ?
ਕੀ ਕਹਤਾ? ਮੈਂ ਸੱਚੀ ਗੱਲ ਕਹੀ ਆ।
ਉਹ ਕਿਹਾ ਕੀ ਆ ਤੂੰ?
ਉਹ ਮੈਂ ਕਿਹਾ ਚਿੱਪ ਚੱਕਵੇਂ ਜੇ ਗੀਤਾਂ ਨਾਲ ਭਰਾਈ ਫਿਰਦਾ।
ਚੱਲ ਇਹ ਕੋਈ ਵੱਡੀ ਗੱਲ ਨਹੀਂ, ਸਾਡਾ ਬਾਪੂ ਪਹਿਲੇ ਦਿਨੋਂ ਗਾਣੇ ਗੁਣੇ ਸੁਣਨ ਦਾ ਸ਼ੌਕੀਨ ਆ, ਚਾਰ ਗੀਤ ਭਰਵਾ ਲਏ, ਆਖਰ ਨਹੀਂ ਆ ਗਈ। ਆ ਦੂਜੀ ਗੱਲ ਕਿਹੜੀ ਆਖੀ ਹੈ?
ਉਹ ਮੈਂ ਕਿਹਾ ਫੋਟੋ ਮਾਦਰੀ ਦੀ ਸੇਵਰ ਤੇ ਲਾਈ ਫਿਰਦਾ।
ਓਏ ਨਾ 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 ਨਾ, ਇਹ ਨਹੀਂ ਹੋ ਸਕਦਾ। ਸਾਡਾ ਬਾਪੂ ਕਿਸੇ ਮਾਦਰੀ ਮੂਦਰੀ ਨੂੰ ਜਾਣਦਾ ਨਹੀਂ ਫੋਟੋ ਲਈ।
ਕਿਉਂ ਨਹੀਂ ਜਾਣਦਾ? ਮੈਂ ਅੱਜ ਸਵੇਰੇ ਬਾਪੂ ਦੀ ਫੋਟੋ ਤੇ ਫੋਟੋ ਲੱਗੀ ਵੇਖੀ ਆ।
ਉਹ ਕਮਲੀਏ, ਕਿਸੇ ਮਾਦਰੀ ਮੂਦਰੀ ਦੀ ਫੋਟੋ ਸਾਡੇ ਬਾਪੂ ਦੇ ਫੋਨ ਤੇ ਨਹੀਂ ਲੱਗੀ। ਗੱਲਾਂ ਮਾਰਦੀ, ਕੁੱਟ ਖਾਏਂਗੀ ਐਵੇਂ।
ਫਿਰ ਉਹ ਕਿਹਦੀ ਫੋਟੋ ਹੈ?
ਉਹ ਕਿਹੜੀ ਫੋਟੋ?
ਜਿਹੜੀ ਬਾਪੂ ਦੇ ਫੋਨ ਤੇ ਲੱਗੀ ਆ।
ਅੱਛਾ ਅੱਛਾ ਅੱਛਾ, ਉਹ ਫੋਟੋ, ਓਏ ਉਹ ਤੇ ਸਾਡੀ ਬੇਬੇ ਦੀ ਫੋਟੋ ਹੈ।
ਉਹ ਫੋਟੋ। ਉਹ ਤੁਹਾਡੀ ਬੇਬੇ ਦੀ ਫੋਟੋ ਹੈ?
ਬਿਲਕੁਲ, ਸਾਡੇ ਬਾਪੂ ਦੇ ਫੋਨ ਤੇ।
ਉਹ ਨਹੀਂ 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 ਨਹੀਂ, ਇਹ ਨਹੀਂ ਹੋ ਸਕਦਾ।
ਨਾ, ਕੀ ਨਹੀਂ ਹੋ ਸਕਦਾ?
ਉਹ ਮੈਂ ਕਿਹਾ ਇਹ ਹੋ ਹੀ ਨਹੀਂ ਸਕਦਾ ਵੀ ਉਹ ਤੁਹਾਡੀ ਬੇਬੇ ਦੀ ਫੋਟੋ ਹੈ।
ਨਾ ਤੈਨੂੰ ਪੱਕਾ ਪਤਾ ਹੈ?
ਪੱਕਾ ਪਤਾ ਹੈ।
ਸਾਡੀ ਬੇਬੇ ਦੀ ਫੋਟੋ ਨਹੀਂ ਹੈ?
ਨਾ।
ਫੇਰ ਤੁਹਾਡੇ ਵਾਲੀ।
ਦੀ ਹੋਊ ਬਈ।
ਚਿੱਪ ਚੱਕਵੇਂ ਜੇ ਗੀਤਾਂ ਨਾਲ ਭਰਾਈ ਫਿਰਦਾ ਐ। ਫੋਟੋ ਮਾਂ ਤੇਰੀ ਦੀ ਸੇਵਰ ਤੇ ਲਾਈ ਫਿਰਦਾ ਐ। ਏਅਰਟੈਲ ਵਾਲੀ ਨੂੰ ਮਿਲਾ ਕੇ ਨਿੱਤ ਫੋਨ, ਏਅਰਟੈਲ ਵਾਲੀ ਨੂੰ ਮਿਲਾ ਕੇ ਨਿੱਤ ਫੋਨ, ਮਿੱਠੀਆਂ ਗੱਲਾਂ ਨਾਲ ਸੀਨਾ ਠਾਰਦਾ ਰਹਿੰਦਾ ਐ। ਬਾਪੂ ਤੇਰਾ ਹਵੇ ਸਹੁਰਾ ਮੇਰਾ, ਬੁੜਾ ਤੇਰਾ ਮੱਖਣਾ ਸ਼ਰਾਰਤੀ ਬੜਾ ਵੀ ਮੇਰੀ ਬੇਬੇ ਤਾਈਂ ਮਿਸ ਕਾਲਾਂ। ਬਾਪੂ ਤੇਰਾ ਮੱਖਣਾ ਸ਼ਰਾਰਤੀ ਬੜਾ ਵੀ ਮੇਰੀ ਬੇਬੇ ਤਾਈਂ ਮਿਸ ਕਾਲਾਂ ਮਾਰਦਾ ਰਹਿੰਦਾ ਐ।
ਉਹ ਵੀ ਮਿਲਣ ਆਉਂਦੀ ਸੀ ਟੌਰ ਕੱਢ ਕੇ ਨੀ, ਬੇਬੇ ਤੇਰੀ ਮਿਲਣ ਆਉਂਦੀ ਸੀ ਟੌਰ ਕੱਢ ਕੇ ਨੀ, ਬੁੜਾ ਸਾਡਾ ਵੇਖਦਾ ਹੁੰਦਾ ਸੀ ਅੱਖਾਂ ਕੱਢ ਕੇ ਨੀ। ਓ ਬੇਬੇ ਤੇਰੀ ਮਿਲਣ ਆਉਂਦੀ ਸੀ ਟੌਰ ਕੱਢ ਕੇ ਨੀ, ਬਾਪੂ ਸਾਡਾ ਵੇਖਦਾ ਹੁੰਦਾ ਸੀ ਨਿਗਾਹ ਕੱਢ ਕੇ ਨੀ। ਮੰਤਰੀ ਪੁਰਾਣਾ ਨੀ ਉਹ ਸਿਰੇ ਦਾ ਜਗਾੜੀ, ਮੰਤਰੀ ਪੁਰਾਣਾ ਨੀ ਉਹ ਸਿਰੇ ਦਾ ਜਗਾੜੀ, ਕਰਕੇ ਵਿਖਾਉਂਦਾ ਜਿਹੜੀ ਗੱਲ ਮਿੱਥਦਾ ਨੀ। ਤੇਰੀ ਬੇਬੇ ਦੇ, ਮੇਰੀ ਸੱਸ ਦੇ, ਤੇਰੀ ਬੇਬੇ ਦੇ ਮੋਬਾਈਲ ਉੱਤੇ ਰਿੰਗ ਮਾਰ ਕੇ ਨੀ, ਸਾਡਾ ਬਾਪੂ ਜੀ ਮੋਬਾਈਲ ਵਾਲਾ, ਸਾਡਾ ਬੁੜਾ ਤੇ ਮੋਬਾਈਲ ਵਾਲਾ ਵੱਲ ਸਿੱਖਦਾ। ਤੇਰੀ ਬੇਬੇ ਦੇ ਮੋਬਾਈਲ ਉੱਤੇ ਵੱਜ ਗਈ ਹੋ ਰਿੰਗ, ਬਾਪੂ ਜੀ ਮੋਬਾਈਲ ਦੀ ਤਾਂ ਜਾਚ ਸਿੱਖਦਾ।
ਇੱਕ ਮਿੰਟ, ਮੇਰੀ ਗੱਲ ਤਾਂ ਸੁਣ ਲਓ।
ਆਓ ਵੇਖ ਲੈ, ਆਓ ਵੇਖ ਲੈ, ਵੇਖ ਲੈ, ਸੱਚੀ ਗੱਲ ਹੈ ਨਾ? ਨਾ ਕੀ ਗੱਲ ਆ, ਤੇਰੀਆਂ ਹੀ ਤਾਂ ਗੱਲਾਂ ਸੁਣਨ ਡਿਆ।
ਓਏ, ਅੱਜ ਮੈਨੂੰ ਬਹੁਤ ਵੱਡਾ ਲਾਂਭਾ ਮਿਲਿਆ, ਲਾਂਭਾ।
ਹਾਏ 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 ਹਾਏ, ਕਿੱਥੋਂ ਮਿਲਿਆ ਲਾਂਭਾ?
ਅੱਜ ਮੇਰੀ ਬੇਬੇ ਦਾ ਫੋਨ ਆਇਆ ਸੀ।
ਆਹਾ, ਬੇਬੇ ਦਾ ਫੋਨ ਆਇਆ ਸੀ। ਸ਼ੂਗਰ ਠੀਕ ਸੀ ਬੇਬੇ ਦੀ? ਓਏ ਵਧੀ ਤਾਂ ਨਹੀਂ ਸੀ? ਗਰਮੀ ਆ।
ਬੇਬੇ ਬਹੁਤ ਗੁੱਸੇ ਵਿੱਚ ਸੀ।
ਕਿਉਂ?
ਬੇਬੇ ਕਹਿੰਦੀ, ਆਪਣੇ ਬਾਪੂ ਨੂੰ, ਆਪਣੇ ਬੁੜੇ ਨੂੰ ਸਮਝਾ ਕੇ ਰੱਖੋ।
ਕਰ ਲੋ ਗੱਲ। ਮੈਂ ਕਿਹਾ ਕਿਤੇ ਕਹਿੰਦੀ ਸ਼ੂਗਰ ਦੀ ਦਵਾਈ ਦੇ ਕੇ ਭੇਜੋ। ਨਾ ਕੀ ਸਮਝਾ ਕੇ ਰੱਖੀਏ?
ਉਹ ਤੁਹਾਡਾ ਬਾਪੂ ਮੇਰੀ ਬੇਬੇ ਨੂੰ ਮਿਸ ਕਾਲਾਂ ਮਾਰਦਾ, ਮਿਸ ਕਾਲਾਂ।
ਆਏ ਹਾਏ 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 ਹਾਏ, ਇਹ ਤਾਂ ਮਾੜੀ ਗੱਲ ਹੈ।
ਤੇ ਮਾੜੀ ਗੱਲ ਹੀ ਆ।
ਨਾ ਬੇਬੇ ਗੁੱਸਾ ਕਰਦੀ ਹੋਣੀ ਹੈ।
ਵੀ ਗੁੱਸਾ ਕਰਨ ਵਾਲੀ ਗੱਲ ਹੀ ਆ।
ਤੇ ਫਿਰ ਆਪਾਂ ਕੀ ਕਰੀਏ?
ਆਪਾਂ ਨਹੀਂ, ਤੁਸੀਂ ਜਾਓ ਤੇ ਜਾ ਕੇ ਆਪਣੇ ਬਾਪੂ ਨੂੰ ਸਮਝਾ ਦਿਓ, ਮੈਂ ਦੱਸਾਂ।
ਤੂੰ ਨਾਲ ਹੀ ਚੱਲ, ਨਾਲ ਹੀ ਚੱਲ ਤੂੰ।
ਮੈਂ ਕੀ ਕਹੂੰਗੀ?
ਓਏ ਤੂੰ ਕਹੀਂ ਕੁਝ ਨਾ, ਤੈਨੂੰ ਪਤਾ ਤਾਂ ਲੱਗ ਜੂ ਵੀ ਮੈਂ ਸਮਝਾਇਆ।
ਚਲੋ ਠੀਕ ਆ, ਚੱਲਦੇ ਆ। ਪਹਿਲਾਂ ਦੱਸੋ ਵੀ ਤੁਸੀਂ ਕਹੋਗੇ ਕੀ?
ਮੈਂ ਆਹੀ ਕਹੂੰਗਾ ਵੀ ਬਾਪੂ, ਤੇਰੀ ਨੂੰਹ ਨੂੰ ਲਾਂਭਾ ਮਿਲਿਆ।
ਲਾਂਭਾ ਮਿਲਿਆ।
ਇਹਦੀ ਬੇਬੇ ਨੇ ਫੋਨ ਕਰਕੇ ਗੱਡੇ ਜਿੱਡਾ ਲਾਂਭਾ ਬਈ ਤੂੰ ਇਹਦੀ ਬੇਬੇ ਨੂੰ ਮਿਸ ਕਾਲਾਂ ਮਾਰਦਾ।
ਲਾਂਭਾ ਦਿੱਤਾ ਹੈ। ਓਏ, ਬਹੁਤ ਮਿਸ ਕਾਲਾਂ ਮਾਰਦਾ ਹੈ।
ਓ ਬਾਪੂ ਜੀ, ਇਹਦੀ ਬੇਬੇ ਕਰਦੀ ਐ ਗੁੱਸਾ, ਮਿਸ ਕਾਲ ਨਾ ਮਾਰਿਆ ਕਰ।
ਬਿਲਕੁਲ, ਅੱਜ ਤੋਂ ਬਾਅਦ ਮਿਸ ਕਾਲ ਨਹੀਂ ਮਾਰਨੀ।
ਬੇਬੇ ਗੁੱਸਾ ਕਰਦੀ, ਮਿਸ ਕਾਲ ਬਾਪੂ ਕਦੇ ਵੀ ਨਹੀਂ ਮਾਰਨੀ, ਮਿਸ ਕਾਲ ਨਹੀਂ ਮਾਰਨੀ।
ਮਿਸ ਕਾਲ ਕਦੇ ਵੀ ਨਹੀਂ ਮਾਰਨੀ।
ਮੈਂ ਕਿਹਾ ਮਿਸ ਕਾਲ ਮਾਰਨੀ ਨਹੀਂ।
ਵਾਹ ਜੀ ਵਾਹ, ਕੀ ਬਾਤ ਹੈ।
ਹਾਂ, ਫੋਨ ਭਾਵੇਂ 100 ਵਾਰੀ ਕਰਿਆ ਕਰ।
ਮੇਰੀ ਸੁਣਦਾ ਨੀ ਗੱਲ, ਤੂੰ ਵੀ ਪਿਓ ਵੱਲ ਦਾ।
ਮਾਰਾਂ ਕੰਨ ਤੇ ਪਿਓ ਵੱਲ ਦਾ। ਤੂੰ ਆਪਣੀ ਬੇਬੇ ਵੱਲ ਦੀ ਨਹੀਂ?
ਬਈ ਮੈਂ ਤਾਂ ਆਪਣੀ ਬੇਬੇ ਵੱਲ ਦੀ ਆ।
ਤੇ ਮੈਂ ਆਪਣੇ ਬਾਪੂ ਵੱਲ ਦਾ।
ਪਰ ਮੈਂ ਜੋ ਕਹਿੰਨੀ ਆ ਸੱਚ ਕਹਿੰਨੀ ਆ।
ਤੇ ਝੂਠ ਤਾਂ ਮੈਂ ਵੀ ਕੋਈ ਨਹੀਂ ਮਾਰਦਾ।
ਤੁਸੀਂ ਬਿਲਕੁਲ ਝੂਠ ਬੋਲਦੇ ਹੋ। ਤੁਸੀਂ ਕਿੰਨੇ ਝੂਠ ਬੋਲਦੇ ਨੇ ਲੋਕਾਂ ਦੇ ਸਾਹਮਣੇ?
ਇੱਕ ਵੀ ਝੂਠ ਨਹੀਂ ਬੋਲਿਆ, ਇੱਕ ਵੀ।
ਇੱਕ ਵੀ ਝੂਠ ਨਹੀਂ ਬੋਲਿਆ। ਮੈਂ ਦੱਸਦੀ ਆ, ਸਭ ਤੋਂ ਪਹਿਲਾ ਝੂਠ ਤੁਸੀਂ ਇਹ ਬੋਲਿਆ ਵੀ ਬਾਪੂ ਜੀ ਨੂੰ ਅੱਖਾਂ ਤੋਂ ਦਿਸਦਾ ਨਹੀਂ।
ਓਏ! ਅੰਨ੍ਹਾ ਕਰਤਾ ਬਾਪੂ ਸਾਡਾ ਬਿਨਾਂ ਗੱਲ ਤੋਂ। ਸੁੱਖੀ ਸਾਂਦੀ ਐ ਤਾਂ ਕਿਹਾ ਹੀ ਨਹੀਂ ਮੈਂ ਵੀ ਬਾਪੂ ਜੀ ਨੂੰ ਦਿਸਦਾ ਹੀ ਨਹੀਂ।
ਐ ਨਹੀਂ ਕਿਹਾ?
ਓਏ ਮੈਂ ਤੈਨੂੰ ਐ ਕਿਹਾ ਸੀ ਕਮਲਗੇ ਵੀ ਬਾਪੂ ਜੀ ਨੂੰ ਘੱਟ ਦਿਸਦਾ ਹੈ।
ਅੱਛਾ ਅੱਛਾ, ਘੱਟ ਦਿਸਦਾ ਹੈ।
ਹਾਂ।
ਕਿੰਨਾ ਕੁ?
ਵਾਹਵਾ ਹੀ ਘੱਟ ਦਿਸਦਾ ਹੈ।
ਓਏ ਤਾਂ ਵੀ ਮੈਂ ਕਿਹਾ ਕਿੰਨਾ ਕੁ ਘੱਟ ਦਿਸਦਾ ਹੈ?
ਲੈ ਕਰ ਲੋ ਗੱਲ, ਜਾਣੀ ਕਿ ਦੂਰ ਖੜੀ ਕੁਕੜੀ ਸਿਆਣ ਲੈਂਦਾ, ਮੱਝ ਨਹੀਂ ਦਿਸਦੀ। ਓਏ ਬਰੀਕ ਦਿਸਦਾ, ਬਰੀਕ।
ਵਾਹ ਜੀ ਵਾਹ, ਕਿੰਨਾ ਘੱਟ ਦਿਸਦਾ ਹੈ। ਇੱਕ ਗੱਲ ਤੁਸੀਂ ਹੋਰ ਕੀਤੀ ਸੀ।
ਉਹ ਕਿਹੜੀ?
ਕੀਪੈਡ ਛੋਟਾ ਜਿਹਾ ਫੋਨ ਦਾ।
ਸਾਡੇ ਬਾਪੂ ਕੋਲੇ ਫੋਨ ਹੀ ਛੋਟਾ ਜਿਹਾ, ਕੀਪੈਡ ਮਰਲੇ ਦਾ ਹੋਣਾ ਸੀ। ਗੱਲਾਂ ਮਾਰ।
ਉਹ ਚੱਲ ਸਾਰੀਆਂ ਗੱਲਾਂ ਛੱਡੋ, ਸਭ ਤੋਂ ਵੱਡਾ ਝੂਠ ਤੁਸੀਂ ਇਹ ਬੋਲਿਆ ਵੀ ਬਾਪੂ ਨੂੰ ਫੋਨ ਚਲਾਉਣ ਦੀ ਜਾਚ ਨਹੀਂ, ਬਾਪੂ ਵੱਲ ਸਿੱਖਦਾ ਹੈ।
ਇਹ ਕੋਈ ਝੂਠ ਨਹੀਂ, ਨਵਾਂ ਨਵਾਂ ਫੋਨ ਲਿਆਂਦਾ ਬਾਪੂ ਨੇ।
ਬਾਪੂ ਨੂੰ ਫੋਨ ਚਲਾਉਣ ਦੀ ਬਹੁਤ ਜਾਚ ਹੈ।
ਓਏ ਨਹੀਂ ਜਾਚ।
ਓਏ ਮੈਂ ਕਿਹਾ ਜੀ
ਨਹੀਂ ਜਾਚ।
ਜਦੋਂ ਮੈਂ ਕਹਿੰਨੀ ਆ।
ਨਾ ਤੈਨੂੰ ਕੀ ਪਤਾ ਹੈ?
ਮੈਨੂੰ ਕੀ ਪਤਾ ਆ, ਦੱਸਣ ਲੱਗੀ ਆਂ, ਸੁਣ ਲਓ ਆਪੇ। ਦੇਖੋ ਜੀ, ਇਹਨਾਂ ਨੇ ਕਿਹਾ ਵੀ ਬਾਪੂ ਨੂੰ ਫੋਨ ਚਲਾਉਣ ਦੀ ਜਾਚ ਨਹੀਂ, ਬਾਪੂ ਵੱਲ ਸਿੱਖਦਾ ਹੈ। ਪਰ ਮੈਂ ਦੱਸਣ ਲੱਗੀ ਆਂ ਵੀ ਬਾਪੂ ਨੂੰ ਫੋਨ ਚਲਾਉਣ ਦੀ ਕਿੰਨੀ ਜਾਚ ਹੈ। ਧਿਆਨ ਨਾਲ ਸੁਣੋ ਜ਼ਰਾ। ਮੇਰੀ ਸੁਣਦਾ ਨੀ ਗੱਲ, ਤੂੰ ਵੀ ਪਿਓ ਵੱਲ ਦਾ। ਤੇਰੇ ਬੁੜੇ ਦੇ ਮੋਬਾਈਲ ਤੇ ਤਾਂ ਨੈਟ ਚੱਲਦਾ।
ਬਾਪੂ ਦੇ ਫੋਨ ਤੇ ਨੈਟ ਚੱਲਦਾ ਹੈ?
ਓਏ ਹਾਂ ਹਾਂ, ਬਾਪੂ ਦੇ ਫੋਨ ਤੇ ਨੈਟ ਚੱਲਦਾ ਹੈ।
ਤੇ ਫੇਰ ਇੱਕ ਵਾਰੀ ਫੇਰ ਚੱਲ ਬਾਪੂ ਕੋਲੇ, ਇੱਕ ਵਾਰੀ ਫੇਰ ਚੱਲ ਬਾਪੂ ਕੋਲੇ, ਚੱਲ।
ਕਿਉਂ?
ਓਏ ਮੈਂ ਸਮਝਾਵਾਂ ਬਾਪੂ ਨੂੰ, ਤੂੰ ਕਹਿੰਦੀ ਵੀ ਨੈਟ ਚੱਲਦਾ ਹੈ।
ਬਈ ਨੈਟ ਚੱਲਦਾ ਹੈ।
ਤੇ ਫੇਰ ਤੇਰੀ ਬੇਬੇ ਨੂੰ ਮਿਸ ਕਾਲਾਂ ਕਿਉਂ ਮਾਰਦਾ ਹੈ?
ਹੋਰ ਕੀ ਕਰੇ?
ਵੀਡੀਓ ਕਾਲ ਕਰਿਆ ਕਰੇ, ਨਾਲੇ ਇੱਕ ਦੂਜੇ ਨੂੰ ਦੀਂਹਦੇ ਰਹਿਣਗੇ।
ਉਹ ਤੁਸੀਂ ਤਾਂ ਮੇਰੀ ਗੱਲ ਮਜ਼ਾਕ 'ਚ ਪਾ ਲਈ। ਓਏ ਮੈਂ ਮਜ਼ਾਕ ਨਹੀਂ ਕਰਦੀ, ਵਾਕਈ ਤੁਹਾਡੇ ਬਾਪੂ ਦੇ ਫੋਨ ਤੇ ਨੈਟ ਚੱਲਦਾ ਹੈ।
ਤੇ ਤੂੰ ਇੰਨੀ ਖੁਸ਼ ਨਾ ਹੋ, ਨੈਟ ਚੱਲਦਾ ਹੈ। ਮੈਂ ਵੀ ਪਰਸੋਂ ਚੌਥੇ ਤੁਹਾਡੇ ਪਿੰਡ ਗਿਆ ਸੀ।
ਹਾਏ, ਮੇਰੇ ਪਿੰਡ?
ਤੇਰੇ ਪਿੰਡ।
ਮੇਰੇ ਪੇਕੇ?
ਤੇਰੇ ਪੇਕੇ।
ਜੈਤੋ ਮੰਡੀ?
ਜੈਤੋ ਮੰਡੀ।
ਹਾਏ ਹਾਏ, ਫੇਰ?
ਤੇ ਫੇਰ ਕੀ, ਜੈਤੋ ਵਾਲੀ ਬੇਬੇ ਵੀ WhatsApp ਖੋਲ੍ਹੀ ਬੈਠੀ ਸੀ।
ਮੇਰੀ ਸੁਣਦਾ ਨੀ ਗੱਲ, ਤੂੰ ਵੀ ਪਿਓ ਵੱਲ ਦਾ। ਤੇਰੇ ਬੁੜੇ ਦੇ ਮੋਬਾਈਲ ਤੇ ਤਾਂ ਨੈਟ ਚੱਲਦਾ। ਤੀਜੇ ਦਿਨ ਬੈਲੈਂਸ ਮੁਕਾਈ ਰੱਖਦਾ ਹੈ, ਕਿਤੇ ਡਾਊਨਲੋਡ ਹੁੰਦਾ ਬਲਕਾਰ ਦਾ ਰਹਿੰਦਾ ਹੈ। ਬਾਪੂ ਤੇਰਾ ਐਵੇਂ ਸਹੁਰਾ ਮੇਰਾ, ਬੁੜਾ ਤੇਰਾ ਮੱਖਣਾ ਸ਼ਰਾਰਤੀ ਬੜਾ ਵੇ, ਮੇਰੀ ਬੇਬੇ ਤਾਈਂ ਮਿਸ ਕਾਲਾਂ। ਬਾਪੂ ਤੇਰਾ ਮੱਖਣਾ ਸ਼ਰਾਰਤੀ ਬੜਾ ਵੀ ਮੇਰੀ ਬੇਬੇ ਤਾਈ ਮਿਸ ਕਾਲਾਂ ਮਾਰਦਾ ਰਹਿੰਦਾ।
ਉਹ ਵੇਖੀ ਗੱਲ ਨਾ ਪਵਾਲੀ, ਬੁੜਾ ਕਹਿਣ ਨਹੀਂ ਉਹ ਦਿੰਦਾ, ਨੀ ਦਾੜੀ ਵਿੱਚ ਧੌਲੇ ਪੱਟੂ ਰਹਿਣ ਨਹੀਂ ਉਹ ਦਿੰਦਾ। ਉਹ ਵੇਖੀ ਗੱਲ ਨਾ ਪਵਾਲੀ, ਬੁੜਾ ਕਹਿਣ ਨਹੀਂ ਉਹ ਦਿੰਦਾ, ਨੀ ਦਾੜੀ ਵਿੱਚ ਚਿੱਟੇ ਵਾਲ ਰਹਿਣ ਨਹੀਂ ਉਹ ਦਿੰਦਾ। ਉਹ ਰੱਖਦਾ ਸ਼ੌਕੀਨ ਪੂਰੇ ਖੱਤ ਕੱਢ ਕੇ, ਰੱਖਦਾ ਸ਼ੌਕੀਨ ਪੂਰੇ ਖੱਤ ਕੱਢ ਕੇ, ਬੱਬੂ ਕੜਿਆਣਾ ਗੱਲ ਸੱਚ ਲਿਖਦਾ। ਨੀ ਤੇਰੀ ਬੇਬੇ ਦੇ, ਮੇਰੀ ਸੱਸ ਦੇ, ਤੇਰੀ ਬੇਬੇ ਦੇ ਮੋਬਾਈਲ ਉੱਤੇ ਵੱਜ ਗਈ ਹੋ ਰਿੰਗ ਕਿਤੇ। ਬਾਪੂ ਜੀ ਮੋਬਾਈਲ ਵਾਲਾ, ਤੇਰਾ ਸਹੁਰਾ ਤਾਂ ਮੋਬਾਈਲ ਵਾਲਾ ਵੱਲ ਸਿੱਖਦਾ।
ਸਹੁਰਾ ਮੇਰਾ ਮੱਖਣਾ ਸ਼ਰਾਰਤੀ ਬੜਾ।
ਸਾਡਾ ਬਾਪੂ ਜੀ ਮੋਬਾਈਲ ਵਾਲਾ ਵੱਲ ਸਿੱਖਦਾ।
ਬੁੜਾ ਤੇਰਾ ਮੱਖਣਾ ਸ਼ਰਾਰਤੀ ਬੜਾ।
ਸਾਡਾ ਬਾਪੂ ਜੀ ਮੋਬਾਈਲ ਵਾਲਾ ਵੱਲ ਸਿੱਖਦਾ। ਹਾਂ।